ਪੰਜਾਬ ਭਰ ਦੇ ਖੇਤਰ ਵਿੱਚ ਭਾਵੇਂ ਕਿ ਵੱਖ-ਵੱਖ ਥਾਵਾਂ ਤੇ ਬਰਸਾਤ ਪੈਣ ਕਾਰਨ ਗਰਮੀ ਤੋਂ ਰਾਹਤ ਮਿਲੀ ਸੀ, ਜਿਸ ਦੇ ਚੱਲਦਿਆਂ ਟਾਂਡਾ ਖੇਤਰ ਵਿੱਚ ਜਿੱਥੇ ਕੁਝ ਦਿਨਾਂ ਤੋਂ ਤਪਸ਼ ਜਿਹੜੀ ਵੱਧਦੀ ਜਾ ਰਹੀ ਤੇ ਗਰਮੀ ਜਿਹੜੀ ਵੱਧਦੀ ਜਾ ਰਹੀ, ਜਿਸ ਕਾਰਨ ਕਿਸਾਨ ਤੇ ਆਮ ਲੋਕ ਜਿਹੜੇ ਆ ਪਰ ਪਰੇਸ਼ਾਨ ਹੁੰਦੇ ਹੋਏ ਨਜ਼ਰ ਆ ਰਹੇ ਸੀਗੇ। ਪਰ ਅੱਜ ਬਰਸਾਤ ਪੈਣ ਮਗਰੋਂ ਕਿਤੇ ਲੋਕਾਂ ਨੂੰ ਰਾਹਤ ਮਿਲੀ ਹੈ, ਉਸ ਨੂੰ ਲੈ ਕੇ ਗੱਲਬਾਤ ਕਰਾਂਗੇ। ਅੰਕਲ ਜੀ, ਬਰਸਾਤ ਪੈ ਗਈ ਹੈ ਤੇ ਕੁਝ ਰਾਹਤ ਲੋਕਾਂ ਨੂੰ ਮਿਲ ਗਈ ਹੈ, ਔਰ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਮੌਸਮ ਸੀਗਾ ਤੇ ਹੁਣ ਕਿੱਦਾਂ ਹੋ ਗਿਆ?
ਬਹੁਤ ਵਧੀਆ ਜੀ, ਟਾਂਡੇ ਇਲਾਕੇ ਦੇ ਆਲੇ ਦੁਆਲੇ ਬਾਰਿਸ਼ ਇਸ ਲਈ ਹੋ ਰਹੀ ਆ ਤੇ ਗਰਮੀ ਤੋਂ ਥੋੜ੍ਹੀ ਰਾਹਤ ਮਿਲੀ ਆ ਤੇ ਇਸ ਬਰਸਾਤ ਦਾ ਬਹੁਤ ਫਾਇਦਾ ਹੋ ਗਿਆ, ਕਿਸਾਨਾਂ ਨੂੰ ਵੀ ਹੋਇਆ, ਝੋਨਾ ਲਗਾਉਣ ਲਈ ਹੋ ਗਿਆ ਤੇ ਇਸ ਕਰਕੇ ਇਹ ਬਾਰਿਸ਼ ਪੈਣੀ ਚਾਹੀਦੀ ਸੀ, ਬਹੁਤ ਵਧੀਆ ਹੋਇਆ।
ਬਰਸਾਤ ਤੋਂ ਪਹਿਲਾਂ ਹਾਲਾਤ ਕਿਸ ਤਰ੍ਹਾਂ ਦੇ ਸੀਗੇ, ਕਿਉਂਕਿ ਲੋਕ ਜਿਹੜੇ ਗਰਮੀ ਦੇ ਸਮੇਂ ਕੰਮ ਕਰਨ ਸਮੇਂ ਜਾਂ ਆਉਣ ਜਾਣ ਸਮੇਂ ਬਹੁਤ ਔਖੇ ਹੋ ਗਏ?
ਬਰਸਾਤ ਤੋਂ ਪਹਿਲਾਂ ਆਉਣਾ ਜਾਣਾ ਬੜਾ ਮੁਸ਼ਕਲ ਸੀ, ਗਰਮੀ ਕਰਕੇ ਲੋਕ ਘਰਾਂ ਚੋਂ ਬਾਹਰ ਨਹੀਂ ਨਿਕਲਦੇ ਸੀ। ਇਸ ਕਰਕੇ ਆ ਬਾਰਿਸ਼ ਪੈਣ ਦੇ ਨਾਲ ਹੁਣ ਥੋੜ੍ਹੀ ਜਿਹੀ ਗਰਮੀ ਤੋਂ ਰਾਹਤ ਮਿਲ ਗਈ।
ਸੋ ਟਾਂਡਾ ਖੇਤਰ ਦੇ ਵਿੱਚ ਜੇਕਰ ਗੱਲ ਕੀਤੀ ਜਾਏ ਤਾਂ ਬਰਸਾਤ ਪੈਣ ਮਗਰੋਂ ਕਿਤੇ ਨਾ ਕਿਤੇ ਅੱਜ ਗਰਮੀ ਤੋਂ ਰਾਹਤ ਜਿਹੜੀ ਮਿਲਦੀ ਹੋਈ ਨਜ਼ਰ ਆ ਰਹੀ ਹੈ, ਪਰ ਦੂਸਰੇ ਪਾਸੇ ਲੋਕ ਜਿਹੜੇ ਆ ਇਹ ਬੇਸ਼ੱਕ ਇਸ ਬਰਸਾਤ ਦੇ ਚੱਲਦੇ ਜਿਹੜੇ ਖੁਸ਼ਗਵਾਰ ਨਜ਼ਰ ਆ ਰਹੇ ਤੇ ਮੌਸਮ ਜਿਹੜਾ ਆ ਚੱਲਦਾ ਹੋਇਆ ਜਿਹੜਾ ਹਵਾਦਾਰ ਮੌਸਮ ਸੀਗਾ, ਹਵਾ ਚੱਲਣ ਮਗਰੋਂ ਅੱਜ ਜਿਹੜਾ ਮੌਸਮ ਜਿਹੜਾ ਤਬਦੀਲ ਹੋਇਆ ਵਾ। ਹਾਲਾਂਕਿ ਕਿਹਾ ਜਾ ਰਿਹਾ ਕਿ ਮਾਨਸੂਨ ਜਿਹੜੀ ਇਹ ਰੁੱਤ ਜਿਹੜੀ ਆ ਹੌਲੀ ਹੌਲੀ ਆਉਣੀ ਸ਼ੁਰੂ ਹੋ ਚੁੱਕੀ ਹੈ, ਪਰ ਅੱਜ ਇਸ ਬਰਸਾਤ ਦੇ ਚੱਲਦੇ ਜਿਹੜਾ ਲੋਕਾਂ ਨੇ ਜਿਹੜੀ ਇੱਕ ਗਰਮੀ ਤੋਂ ਰਾਹਤ ਜਿਹੜੀ ਆ ਮਹਿਸੂਸ ਕੀਤੀ ਹੈ। ਪੰਜਾਬ ਭਰ ਦੇ ਖੇਤਰ ਵਿੱਚ ਭਾਵੇਂ ਕਿ ਵੱਖ-ਵੱਖ ਥਾਵਾਂ ਤੇ ਬਰਸਾਤ ਪੈਣ ਕਾਰਨ ਗਰਮੀ ਤੋਂ ਰਾਹਤ ਮਿਲੀ ਸੀ, ਜਿਸ ਦੇ ਚੱਲਦਿਆਂ ਟਾਂਡਾ ਖੇਤਰ ਵਿੱਚ ਜਿੱਥੇ ਕੁਝ ਦਿਨਾਂ ਤੋਂ ਤਪਸ਼ ਜਿਹੜੀ ਵੱਧਦੀ ਜਾ ਰਹੀ ਤੇ ਗਰਮੀ ਜਿਹੜੀ ਵੱਧਦੀ ਜਾ ਰਹੀ, ਜਿਸ ਕਾਰਨ ਕਿਸਾਨ ਤੇ ਆਮ ਲੋਕ ਜਿਹੜੇ ਆ ਪਰ ਪਰੇਸ਼ਾਨ ਹੁੰਦੇ ਹੋਏ ਨਜ਼ਰ ਆ ਰਹੇ ਸੀਗੇ। ਪਰ ਅੱਜ ਬਰਸਾਤ ਪੈਣ ਮਗਰੋਂ ਕਿਤੇ ਲੋਕਾਂ ਨੂੰ ਰਾਹਤ ਮਿਲੀ ਹੈ, ਉਸ ਨੂੰ ਲੈ ਕੇ ਗੱਲਬਾਤ ਕਰਾਂਗੇ। ਅੰਕਲ ਜੀ, ਬਰਸਾਤ ਪੈ ਗਈ ਹੈ ਤੇ ਕੁਝ ਰਾਹਤ ਲੋਕਾਂ ਨੂੰ ਮਿਲ ਗਈ ਹੈ, ਔਰ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਮੌਸਮ ਸੀਗਾ ਤੇ ਹੁਣ ਕਿੱਦਾਂ ਹੋ ਗਿਆ?
ਬਹੁਤ ਵਧੀਆ ਜੀ, ਟਾਂਡੇ ਇਲਾਕੇ ਦੇ ਆਲੇ ਦੁਆਲੇ ਬਾਰਿਸ਼ ਇਸ ਲਈ ਹੋ ਰਹੀ ਆ ਤੇ ਗਰਮੀ ਤੋਂ ਥੋੜ੍ਹੀ ਰਾਹਤ ਮਿਲੀ ਆ ਤੇ ਇਸ ਬਰਸਾਤ ਦਾ ਬਹੁਤ ਫਾਇਦਾ ਹੋ ਗਿਆ, ਕਿਸਾਨਾਂ ਨੂੰ ਵੀ ਹੋਇਆ, ਝੋਨਾ ਲਗਾਉਣ ਲਈ ਹੋ ਗਿਆ ਤੇ ਇਸ ਕਰਕੇ ਇਹ ਬਾਰਿਸ਼ ਪੈਣੀ ਚਾਹੀਦੀ ਸੀ, ਬਹੁਤ ਵਧੀਆ ਹੋਇਆ।
ਬਰਸਾਤ ਤੋਂ ਪਹਿਲਾਂ ਹਾਲਾਤ ਕਿਸ ਤਰ੍ਹਾਂ ਦੇ ਸੀਗੇ, ਕਿਉਂਕਿ ਲੋਕ ਜਿਹੜੇ ਗਰਮੀ ਦੇ ਸਮੇਂ ਕੰਮ ਕਰਨ ਸਮੇਂ ਜਾਂ ਆਉਣ ਜਾਣ ਸਮੇਂ ਬਹੁਤ ਔਖੇ ਹੋ ਗਏ?
ਬਰਸਾਤ ਤੋਂ ਪਹਿਲਾਂ ਆਉਣਾ ਜਾਣਾ ਬੜਾ ਮੁਸ਼ਕਲ ਸੀ, ਗਰਮੀ ਕਰਕੇ ਲੋਕ ਘਰਾਂ ਚੋਂ ਬਾਹਰ ਨਹੀਂ ਨਿਕਲਦੇ ਸੀ। ਇਸ ਕਰਕੇ ਆ ਬਾਰਿਸ਼ ਪੈਣ ਦੇ ਨਾਲ ਹੁਣ ਥੋੜ੍ਹੀ ਜਿਹੀ ਗਰਮੀ ਤੋਂ ਰਾਹਤ ਮਿਲ ਗਈ।
ਸੋ ਟਾਂਡਾ ਖੇਤਰ ਦੇ ਵਿੱਚ ਜੇਕਰ ਗੱਲ ਕੀਤੀ ਜਾਏ ਤਾਂ ਬਰਸਾਤ ਪੈਣ ਮਗਰੋਂ ਕਿਤੇ ਨਾ ਕਿਤੇ ਅੱਜ ਗਰਮੀ ਤੋਂ ਰਾਹਤ ਜਿਹੜੀ ਮਿਲਦੀ ਹੋਈ ਨਜ਼ਰ ਆ ਰਹੀ ਹੈ, ਪਰ ਦੂਸਰੇ ਪਾਸੇ ਲੋਕ ਜਿਹੜੇ ਆ ਇਹ ਬੇਸ਼ੱਕ ਇਸ ਬਰਸਾਤ ਦੇ ਚੱਲਦੇ ਜਿਹੜੇ ਖੁਸ਼ਗਵਾਰ ਨਜ਼ਰ ਆ ਰਹੇ ਤੇ ਮੌਸਮ ਜਿਹੜਾ ਆ ਚੱਲਦਾ ਹੋਇਆ ਜਿਹੜਾ ਹਵਾਦਾਰ ਮੌਸਮ ਸੀਗਾ, ਹਵਾ ਚੱਲਣ ਮਗਰੋਂ ਅੱਜ ਜਿਹੜਾ ਮੌਸਮ ਜਿਹੜਾ ਤਬਦੀਲ ਹੋਇਆ ਵਾ। ਹਾਲਾਂਕਿ ਕਿਹਾ ਜਾ ਰਿਹਾ ਕਿ ਮਾਨਸੂਨ ਜਿਹੜੀ ਇਹ ਰੁੱਤ ਜਿਹੜੀ ਆ ਹੌਲੀ ਹੌਲੀ ਆਉਣੀ ਸ਼ੁਰੂ ਹੋ ਚੁੱਕੀ ਹੈ, ਪਰ ਅੱਜ ਇਸ ਬਰਸਾਤ ਦੇ ਚੱਲਦੇ ਜਿਹੜਾ ਲੋਕਾਂ ਨੇ ਜਿਹੜੀ ਇੱਕ ਗਰਮੀ ਤੋਂ ਰਾਹਤ ਜਿਹੜੀ ਆ ਮਹਿਸੂਸ ਕੀਤੀ ਹੈ।